ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜਿਹੜੇ ਮੁਲਾਜ਼ਮ ਜਦੋਂ ਕਿਸੇ ਦੀ ਸਰਵਿਸ ਪੂਰੀ ਹੋ ਜਾਂਦੀ ਹੈ ਤਾਂ ਰਿਟਾਇਰਮੈਂਟ ਹੁੰਦੇ ਆ, ਅਸੀਂ ਉਹਨਾਂ ਨੂੰ ਅੱਜ ਕੁਝ ਬੇਨਤੀਆਂ ਕਰ ਰਹੇ ਹਾਂ। ਯਾਨੀ ਕਿ ਅਸੀਂ ਇਹ ਦੱਸਣ ਜਾ ਰਹੇ ਹਾਂ ਵੀ ਜਦੋਂ ਕੋਈ ਵੀ ਮੁਲਾਜ਼ਮ ਨੂੰ ਸਰਕਾਰ ਪੋਸਟ ਡਿਊਟੀ ਦਿੰਦੀ ਹੈ ਤਾਂ ਉਹ ਲੋਕਾਂ ਖਾਤਰ ਹੀ ਹੁੰਦੀ ਹੈ। ਕਿਸੇ ਵੀ ਦਫ਼ਤਰ ਦੇ ਵਿੱਚ ਬਹਿ ਕੇ ਉਹ ਜਦੋਂ ਕੰਮ ਕਰਦਾ ਹੈ ਤਾਂ ਉੱਥੇ ਲੋਕਾਂ ਦੇ ਵਾਸਤੇ ਉਹ ਮੁਲਾਜ਼ਮ ਨੂੰ ਡਿਊਟੀ ਉੱਤੇ ਰੱਖਿਆ ਜਾਂਦਾ ਹੈ, ਚਾਹੇ ਉਹ ਕੋਈ ਵੀ ਮਹਿਕਮਾ ਹੈ, ਕੋਈ ਵੀ ਦਫ਼ਤਰ ਹੈ। ਪਰ ਜਦੋਂ ਉਹ ਮੁਲਾਜ਼ਮ ਆਪਦੀ ਸਰਵਿਸ ਪੂਰੀ ਕਰਕੇ ਰਿਟਾਇਰਮੈਂਟ ਹੋਵੇ ਤਾਂ ਕਿਸੇ ਵੀ ਧਰਮ ਨੂੰ ਜਦੋਂ ਉਹ ਮੰਨਦਾ ਹੈ ਤਾਂ ਇਮਾਨਦਾਰੀ ਦੀ ਅਰਦਾਸ ਜ਼ਰੂਰ ਕਰਾਵੇ। ਜੇ ਉਹਨੇ ਮਤਲਬ ਵੀ ਜਿੰਨਾ ਚਿਰ ਉਹਨੇ ਡਿਊਟੀ ਕਰੀ ਹੈ, ਜੇ ਉਹਨੇ ਇਮਾਨਦਾਰੀ ਨਾਲ ਬਹਿ ਕੇ ਦਫ਼ਤਰ ਦੇ ਵਿੱਚ ਕੰਮ ਕੀਤਾ ਹੈ, ਕੋਈ ਵੀ ਧਰਮ ਹੈ ਕਿਸੇ ਦਾ, ਪਰ ਜੇ ਉਹਨੇ ਆਪਦੇ ਦਫ਼ਤਰ ਦੇ ਵਿੱਚ ਬਹਿ ਕੇ ਲੋਕਾਂ ਦੇ ਨਾਲ ਇਮਾਨਦਾਰੀ ਨਾਲ ਕੰਮ ਕੀਤਾ, ਜਿਹੜੀ ਡਿਊਟੀ ਤੇ ਉਹ ਸੀ, ਜਿਹੜੀ ਪੋਸਟ ਤੇ ਸੀ, ਤਾਂ ਹੁੰਦਾ ਕੀ ਹੈ ਕਿ ਇਹ ਅਰਦਾਸ ਕੋਈ ਨਹੀਂ ਕਰਾਉਂਦਾਗਾ। ਬਹੁਤ ਤਰ੍ਹਾਂ ਦੀਆਂ ਅਰਦਾਸਾਂ ਕਰਾਈਆਂ ਜਾਂਦੀਆਂ, ਪਰ ਇਮਾਨਦਾਰੀ ਦੀ ਅਰਦਾਸ ਨਹੀਂ ਕੋਈ ਕਰਾਉਂਦਾ। ਜੇ ਅਕਸਰ ਉਹ ਮੁਲਾਜ਼ਮ ਰਿਟਾਇਰਮੈਂਟ ਹੋਣ ਦੇ ਸਮੇਂ ਉਹਨੂੰ ਸਰਕਾਰ ਪੈਸਾ ਵੀ ਦਿੰਦੀ ਹੈ ਤਾਂ ਉਹਦੇ ਖੁਸ਼ੀ ਵੀ ਮਨਾਈ ਜਾਂਦੀ ਹੈ, ਢੋਲ ਨਗਾਰੇ ਵੀ ਵਜਾਏ ਜਾਂਦੇ ਹੈ। ਪਰ ਜੇ ਉਹਨੇ ਇਮਾਨਦਾਰੀ ਨਾਲ ਕੰਮ ਦਫ਼ਤਰ ਦੇ ਵਿੱਚ ਕੀਤਾ, ਜਿੰਨੇ ਸਾਲ ਵੀ ਉਹਨੇ ਸਰਵਿਸ ਕਰੀ ਹੈ, ਡਿਊਟੀ ਕਰੀ ਹੈ, ਪਰ ਉਹ ਇਮਾਨਦਾਰੀ ਦੀ ਅਰਦਾਸ ਜ਼ਰੂਰ ਕਰਾਵੇ। ਜੇ ਉਹ ਅਫਸਰ ਵੀ ਕਿਸੇ ਵੀ ਧਰਮ ਨੂੰ ਮੰਨਦਾ ਜਾਂ ਕਿਸੇ ਵੀ ਮਤਲਬ ਵੀ ਉਹ ਧਰਮ ਨੂੰ ਫੋਲੋ ਕਰਦਾ, ਕਿਸੇ ਵੀ ਧਰਮ ਦੇ ਵਿੱਚ ਜਾਂਦਾ ਹੈ, ਕਿਉਂਕਿ ਸਾਰੇ ਧਰਮਾਂ ਦੇ ਅੰਦਰ ਇਮਾਨਦਾਰੀ ਦਾ ਪਾਠ ਪੜ੍ਹਾਇਆ, ਸਾਰੇ ਧਰਮਾਂ ਦੇ ਅੰਦਰ ਇਮਾਨਦਾਰੀ ਆਖੀ ਆ ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ। ਤਾਂ ਕਿਉਂਕਿ ਜੇ ਉਹਨਾਂ ਲੋਕਾਂ ਨਾਲ ਠੱਗੀਆਂ ਮਾਰੀਆਂ, ਲੋਕਾਂ ਨਾਲ ਧੋਖਾ ਕਰਿਆ, ਲੋਕਾਂ ਨਾਲ ਬੇਇਨਸਾਫੀ ਕਰੀ ਹੈ, ਤਾਂ ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ ਇਮਾਨਦਾਰੀ ਆਖੀ ਹੈ, ਇਮਾਨਦਾਰੀ ਦਾ ਪਾਠ ਪੜ੍ਹਾਇਆ। ਤਾਂ ਅੱਜ ਸਾਡੀ ਰਿਟਾਇਰ ਹੋਣ ਵਾਲੇ ਮੁਲਾਜ਼ਮਾਂ ਨੂੰ ਬੇਨਤੀ ਹੈ, ਚਾਹੇ ਉਹ ਕਿਸੇ ਵੀ ਮਹਿਕਮੇ ਦੇ ਵਿੱਚੋਂ ਰਿਟਾਇਰਮੈਂਟ ਹੁੰਦਾ ਹੈ, ਚਾਹੇ ਕੋਈ ਵੀ ਹੈ, ਤਾਂ ਉਹ ਇਮਾਨਦਾਰੀ ਦੀ ਅਰਦਾਸ ਜ਼ਰੂਰ ਕਰਾਵੇ ਵੀ ਮੈਂ ਭਾਈ ਆਪਦੇ ਦਫ਼ਤਰ ਦੇ ਵਿੱਚ ਬਹਿ ਕੇ ਜਿਸ ਦਿਨ ਤੋਂ ਮੈਂ ਡਿਊਟੀ ਤੇ ਲੱਗ ਗਿਆ, ਉਸ ਦਿਨ ਤੋਂ ਮੈਂ ਆਪਦੀ ਤਨਖਾਹ ਦੇ ਵਿੱਚ ਗੁਜ਼ਾਰਾ ਕੀਤਾ ਹੈ ਤੇ ਮੈਂ ਮਤਲਬ ਵੀ ਇਮਾਨਦਾਰੀ ਦੇ ਨਾਲ ਉਸ ਦਫ਼ਤਰ ਦੇ ਵਿੱਚ ਬਹਿ ਕੇ ਕੰਮਕਾਰ ਕਰਿਆ ਲੋਕਾਂ ਦੇ। ਕਿਉਂਕਿ ਉੱਥੇ ਇਹ ਤਾਂ ਹੈ ਨਹੀਂ ਵੀ ਇਕੱਲੇ ਮੁੱਖ ਮੰਤਰੀਆਂ ਦੇ ਕੰਮ ਹੁੰਦੇ ਜਾਂ ਲੀਡਰਾਂ ਦੇ ਕੰਮ ਹੁੰਦੇ ਆ, ਉੱਥੇ ਸਾਰੀ ਪਬਲਿਕ ਦੇ ਕੰਮ ਹੁੰਦੇ ਆ। ਇੱਕ ਤਾਂ ਉਹ ਸਮੇਂ ਸਿਰ ਡਿਊਟੀ ਤੇ ਗਿਆ ਵੇ, ਇਹ ਵੀ ਇਮਾਨਦਾਰੀ ਆਉਂਦੀ ਹੈ। ਇਹ ਨਹੀਂ ਹੁੰਦਾ ਵੀ ਜੇ ਉਹ ਇਮਾਨਦਾਰੀ ਕਰੀ ਤੇ ਸਮੇਂ ਸਿਰ ਡਿਊਟੀ ਤੇ ਨਹੀਂ ਗਿਆ, ਜਾਣੀ ਕਿ ਡਿਊਟੀ ਤੇ ਵੀ ਸਮੇਂ ਸਿਰ ਜਾਂਦਾ ਹੋਵੇ ਤੇ ਲੋਕਾਂ ਦੇ ਨਾਲ ਮਤਲਬ ਵੀ ਵਿਹਾਰ ਵਧੀਆ ਹੋਵੇ ਤੇ ਇਮਾਨਦਾਰੀ ਮਤਲਬ ਵੀ ਉਹਨੇ ਜਿੰਨੇ ਵੀ ਸਾਲ ਉਹਨੇ ਡਿਊਟੀ ਕਰੀ ਹੈ ਇਮਾਨਦਾਰੀ ਨਾਲ ਕਰੀ ਹੋਵੇ, ਕਿਸੇ ਵੀ ਮਹਿਕਮੇ ਦੇ ਵਿੱਚ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤੇ ਜਿਹੜੇ ਮੁਲਾਜ਼ਮ ਰਿਟਾਇਰਮੈਂਟ ਹੋਣ ਵਾਲੇ ਆ, ਕਿਸੇ ਵੀ ਮਹਿਕਮੇ ਦੇ ਵਿੱਚੋਂ ਰਿਟਾਇਰਮੈਂਟ ਹੁੰਦੇ ਆ, ਤਾਂ ਜ਼ਰੂਰ ਮਤਲਬ ਵੀ ਉਹ ਇਮਾਨਦਾਰੀ ਦੀ ਅਰਦਾਸ ਕਰਾਉਣ ਵੀ ਅਸੀਂ ਉੱਥੇ ਦਫ਼ਤਰ ਦੇ ਵਿੱਚ ਬਹਿ ਕੇ ਇਮਾਨਦਾਰੀ ਨਾਲ ਕੰਮ ਕੀਤੇ ਆ, ਇਮਾਨਦਾਰੀ ਦੇ ਨਾਲ ਅਸੀਂ ਡਿਊਟੀ ਕਰੀ ਆ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਅੱਜ ਲੋੜ ਹੈ ਇਹਨਾਂ ਚੀਜ਼ਾਂ ਦੀ, ਲੋਕਾਂ ਨੂੰ ਦੱਸਣ ਦੀ ਲੋੜ ਹੈ ਵੀ ਉਸ ਪਰਮਾਤਮਾ ਨੇ, ਵਾਹਿਗੁਰੂ ਅੱਲਾ ਰਾਮ ਨੇ ਬੰਦੇ ਨੂੰ ਆਖਿਆ ਕਿ ਇਮਾਨਦਾਰੀ ਦਾ ਪਾਠ ਪੜ੍ਹਾਇਆ। ਸਾਰੇ ਹੀ ਗੁਰੂ ਸਾਹਿਬਾਨਾਂ ਨੇ, ਸਾਰੇ ਧਰਮਾਂ ਨੇ ਇਮਾਨਦਾਰੀ ਆਖੀ ਹੈ ਤੇ ਇਨਸਾਨ ਨੂੰ ਆਪਦੇ ਆਪਦੇ ਧਰਮ ਨੂੰ ਮੰਨਦੇ ਹੋਏ ਇਮਾਨਦਾਰੀ ਦੇ ਵਿੱਚ ਰਹਿ ਕੇ ਕੰਮ ਕਰਨੇ ਚਾਹੀਦੇ ਆ। ਖਾਸ ਕਰਕੇ ਜਿਹੜੇ ਮੁਲਾਜ਼ਮ ਆ ਜਦੋਂ ਰਿਟਾਇਰਮੈਂਟ ਹੁੰਦੇ ਆ ਤਾਂ ਇਮਾਨਦਾਰੀ ਦੀ ਅਰਦਾਸ ਉਹ ਜ਼ਰੂਰ ਕਰਾਉਣ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।